ਭੁਲੱਥ ਹਲਕੇ ਦੇ ਤਿੰਨ ਨੌਜਵਾਨ ਅਰਮੇਨੀਆ ਵਿੱਚ ਫਸ ਗਏ ਹਨ। ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਵੀਡੀਓ ਵਿੱਚ ਨੌਜਵਾਨਾਂ ਨੇ ਸੰਗਰੂਰ ਤੋਂ ਸੰਸਦ ਮੈਂਬਰ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਪੰਜਾਬ ਵਾਪਸ ਲਿਆਂਦਾ ਜਾਵੇ। ਵੀਡੀਓ ਵਿੱਚ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਪਿਛਲੇ ਸਾਲ ਦਸੰਬਰ ਵਿੱਚ ਏਜੰਟ ਨੇ ਵਰਕ ਵੀਜ਼ੇ ਦਾ ਲਾਰਾ ਲਾ ਕੇ ਟੂਰਿਸਟ ਵੀਜ਼ੇ ਤੇ ਉਹਨਾਂ ਨੂੰ ਅਰਮੇਨੀਆ ਭੇਜ ਦਿੱਤਾ ਸੀ। ਇਸ ਬਦਲੇ ਏਜੰਟਾਂ ਨੇ ਉਹਨਾਂ ਤੋਂ ਚਾਰ ਚਾਰ ਲੱਖ ਰੁਪਏ ਵੀ ਵਸੂਲੇ ਸਨ ਅਤੇ ਹੁਣ ਇੱਥੇ ਆ ਕੇ ਉਹ ਫਸ ਗਏ ਹਨ। ਉਹਨਾਂ ਕੋਲ ਨਾ ਕੰਮ ਹੈ ਅਤੇ ਨਾ ਹੀ ਕੁਝ ਖਾਣ ਨੂੰ। ਪੀੜਤ ਨੌਜਵਾਨਾਂ ਨੇ ਵੀਡੀਓ 'ਚ ਇਹ ਦੱਸਿਆ ਕਿ ਪਿਛਲੇ ਪੰਜ ਦਿਨਾਂ ਤੋਂ ਉਹਨਾਂ ਨੇ ਕੁਝ ਵੀ ਨਹੀਂ ਖਾਧਾ ਹੈ ਅਤੇ ਉਹਨਾਂ ਪੱਲੇ ਹੁਣ ਕੋਈ ਪੈਸਾ ਵੀ ਨਹੀਂ ਹੈ। ਉਧਰ ਇਸ ਸਾਰੇ ਮਾਮਲੇ 'ਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਪੈਰਵੀ ਕਰ ਰਹੇ ਹਨ। ਉਹਨਾਂ ਸੋਸ਼ਲ ਮੀਡੀਆ ਤੇ ਇਹਨਾਂ ਨੌਜਵਾਨਾਂ ਦੀ ਵੀਡੀਓ ਵੀ ਸਾਂਝੀ ਕੀਤੀ ਹੈ ਅਤੇ ਨਾਲ ਹੀ ਕਿਹਾ ਕਿ ਜਦੋਂ ਵੀ ਇਹਨਾਂ ਨੌਜਵਾਨਾਂ ਦੇ ਪਾਸਪੋਰਟ ਦੇ ਵੇਰਵੇ ਉਹਨਾਂ ਨੂੰ ਮਿਲ ਜਾਂਦੇ ਹਨ ਤਾਂ ਉਹ ਵਿਦੇਸ਼ ਮੰਤਰਾਲੇ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਦੀ ਵਤਨ ਵਾਪਸੀ ਦੀ ਪ੍ਰਕਿਰਿਆ ਸ਼ੁਰੂ ਕਰਾਉਣਗੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਪੰਜਾਬ ਤੋਂ ਹਲਕਾ ਭੁਲੱਥ ਤੋਂ ਜੀ। ਅਸੀਂ ਇਸ ਟਾਈਮ ਅਰਮੀਨੀਆ ਦੇ ਵਿੱਚ ਫਸੇ ਹੋਏ ਹਾਂ ਜੀ। ਸਾਨੂੰ ਇੱਥੇ ਝਾਂਸਾ ਦੇ ਕੇ ਏਜੰਟਾਂ ਨੇ ਫਸਾ ਦਿੱਤਾ ਜੀ। ਸਾਨੂੰ ਇੱਥੇ ਕਿਹਾ ਕਿ ਲਿਆਂਦਾ ਗਿਆ ਕਿ ਤੁਹਾਨੂੰ ਵਧੀਆ ਕੰਮਕਾਰ, ਵਧੀਆ ਪੈਸੇ ਮਿਲਣਗੇ, ਪਰ ਸਾਡੇ ਕੋਲੋਂ ਚਾਰ ਚਾਰ ਲੱਖ ਰੁਪਈਆ ਲੁੱਟ ਲਿਆ ਗਿਆ ਜੀ। ਸਾਨੂੰ ਦੋ ਮਹੀਨੇ ਹੋ ਚੱਲੇ ਜੀ ਇੱਥੇ ਕੰਮਕਾਰ ਤੋਂ ਵਿਹਲੇ ਬੈਠਿਆਂ ਨੂੰ, ਕੋਈ ਕੰਮਕਾਰ ਨਹੀਂ ਇੱਥੇ ਜੀ। ਦਿਹਾੜੀ ਕਿਤੇ ਲੱਗਦੀ ਆ, ਇੱਕ ਅੱਧੀ ਦਿਹਾੜੀ ਲੱਗ ਜੇ, ਨਹੀਂ ਤੇ ਕੋਈ ਕੰਮਕਾਰ ਨਹੀਂ ਹੈਗਾ ਜੀ ਇੱਥੇ। ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਜੀ। ਸਾਨੂੰ ਇਨਸਾਫ ਚਾਹੀਦਾ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅਸੀਂ ਪੰਦਰਾਂ ਦਿਨ ਪਹਿਲਾਂ ਦਰਖਾਸਤ ਦਿੱਤੀ ਢਿਲਵਾਂ ਥਾਣੇ, ਪਰ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਗਈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਬਾਕੀ ਆ ਵੀਰ ਅੰਮ੍ਰਿਤਸਰ ਤੋਂ ਆ ਜੀ, ਇਹ ਵੀਰ ਭੁਲੱਥ ਤੋਂ ਆ ਜੀ। ਇਹਨਾਂ ਦੀ ਵਾਈਫ ਮਿਸਿਜ ਵੀ ਨਾਲ ਆਏ ਨੇ ਜੀ। ਸਾਡੇ ਨਾਲ ਲੇਡੀਜ਼ ਵੀ ਨੇ, ਅਸੀਂ ਚਾਰ ਜਾਣੇ ਆ ਜੀ। ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਗਿਆ ਜੀ। ਸਾਨੂੰ ਲਿਆ ਕੇ ਇੱਥੇ ਫਸਾ ਦਿੱਤਾ ਗਿਆ, ਪਰ ਅਸੀਂ ਨਾ ਤੇ ਸਾਡੀ ਪੰਜਾਬ ਪੁਲਿਸ ਨੇ ਕੋਈ ਹੈਲਪ ਕੀਤੀ ਹੈ ਜੀ, ਕਾਰਵਾਈ ਕੋਈ ਸਾਡੀ ਨਹੀਂ ਹੋਈ। ਪੰਦਰਾਂ ਦਿਨ ਹੋ ਗਏ ਆ ਜੀ ਪਰ ਦਰਖਾਸਤ ਦਿੱਤੀ, ਕੋਈ ਸਾਡੀ ਕਾਰਵਾਈ ਨਹੀਂ ਹੋਈ, ਸਾਡੀ ਸੁਣਵਾਈ ਨਹੀਂ ਹੋਈ। ਪੰਜ ਦਿਨ ਹੋ ਗਏ ਆ ਜੀ, ਅੱਜ ਅਸੀਂ ਰੋਟੀ ਨਹੀਂ ਖਾਧੀ। ਕਮਰੇ ਦਾ ਮ- ਮਕਾਨ ਮਾਲਕ ਵੀ, ਉਹਦੇ ਕੋਲੋਂ ਵੀ ਦਸ ਪੰਦਰਾਂ ਦਿਨ ਲਈ ਅਸੀਂ ਮਿੰਨਤਾਂ ਤਰਲੇ ਕਰਕੇ ਇਸ ਘਰ ਲਿਆ ਸੀਗਾ, ਪਰ ਹੁਣ ਚਾਰ ਦਿਨ ਬਾਅਦ ਉਹਨੇ ਵਾਰਨਿੰਗ ਦੇ ਦਿੱਤੀ ਕਿ ਤੁਹਾਨੂੰ ਅਸੀਂ ਕਮਰੇ ਚੋਂ ਕੱਢ ਦੇਣਾ। ਅਸੀਂ ਇਸੇ ਇਹੀ ਮਾਨ ਸਾਹਿਬ ਅੱਗੇ, ਭਗਵੰਤ ਮਾਨ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਇਹ ਏਜੰਟਾਂ ਦੇ ਬਣਦੀ ਕਾਰਵਾਈ ਏਜੰਟਾਂ 'ਤੇ ਕੀਤੀ ਜਾਵੇ, ਸਾਨੂੰ ਇਸ ਦੇਸ਼ ਤੋਂ ਬਾਹਰ ਕਢਾਇਆ ਜਾਵੇ। ਮੇਨ ਏਜੰਟ ਜਿਹੜੇ ਆ ਉਹ ਢਿਲਵਾਂ ਪਿੰਡ ਦੇ ਹਰਪ੍ਰੀਤ ਕੌਰ, ਪਲਵਿੰਦਰ ਕੌਰ ਆ ਜੀ, ਇੱਕ ਦੋ ਏਜੰਟ ਆ ਜੀ ਤਰਨ ਤਾਰਨ ਪੱਟੀ ਦੇ, ਆਪਣੇ ਹਰਜਿੰਦਰ ਤੇ ਉਹਦੀ ਵਾਈਫ ਕੰਚਨ, ਇੱਕ ਆ ਜੀ ਜੱਸੀ ਬਿਆਸ ਦੀ, ਇੱਕ ਆ ਜੀ ਕੋਮਲ, ਇੱਕ ਆ ਜੀ ਬਟਾਲੇ ਤੋਂ ਬਾਰਾਂ, ਢਿਲਵਾਂ ਦੇ ਲਾਗੇ ਪੈਂਦਾ ਜੀ ਬਟਾਲਾ, ਉਹਦੇ ਲਾਗੇ ਜੀ ਬਾਰਾਂ, ਉਹ ਵੀ ਜੀ ਇਹਨਾਂ ਦੇ ਨਾਲ ਆ ਜੀ।
ਢਿੱਲੋਂ ਦੇ ਲਾਗੇ ਪੈਂਦਾ।
ਇਹ ਸੱਤ ਜਾਣਿਆਂ ਦਾ ਗਰੁੱਪ ਆ ਜੀ। ਇਹ ਕਬੂਤਰਬਾਜੀ ਦਾ ਧੰਦਾ ਕਰਦੇ ਆ ਜੀ। ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਵੀਰ ਭੈਣ ਭਰਾਵਾਂ ਨੂੰ ਕਿ ਕੋਈ ਵੀ ਇਹਨਾਂ ਦੇ ਝਾਂਸੇ 'ਚ ਆ ਕੇ ਇੱਥੇ ਨਾ ਫਸੋ। ਚਾਰ ਚਾਰ ਲੱਖ ਰੁਪਈਆ ਲੈ ਕੇ ਗਲਤ ਅਫਵਾਹਾਂ ਉਡਾ ਕੇ ਇੱਥੇ ਫਸਾਉਂਦੇ ਆ ਜੀ। ਇੱਥੇ ਇਹਨਾਂ ਦੇ ਝਾਂਸੇ 'ਚ ਕੋਈ ਨਾ ਆਵੇ ਮੇਰਾ ਵੀਰ ਭਰਾ। ਇੱਥੇ ਕੋਈ ਕੰਮਕਾਰ ਨਹੀਂ ਹੈਗਾ ਜੀ, ਕੋਈ ਕੁਛ ਨਹੀਂ ਆ ਜੀ ਇੱਥੇ, ਸਭ ਝੂਠ ਫਰੇਬ ਆ ਜੀ।
ਇਹ ਇੰਡੀਆ ਤੋਂ ਕਹਿ ਕੇ ਆਉਂਦੀਆਂ ਵੀ ਤੁਹਾਨੂੰ ਜਾਂਦਿਆਂ ਹੀ ਕੰਮ 'ਤੇ ਲਵਾਵਾਂਗੇ, ਕੋਈ ਕੰਮ ਨਹੀਂ ਲਵਾਉਂਦੀਆਂ, ਆਣ ਕੇ ਇੱਥੇ ਸੁੱਟ ਦਿੰਦੀਆਂ, ਕਹਿੰਦੀਆਂ ਤੁਹਾਨੂੰ ਦੂਜੇ ਦਿਨ ਕੰਮ 'ਤੇ ਭੇਜਾਂਗੇ, ਪੇਮੈਂਟ ਕਰੋ ਬਾਅਦ 'ਚ, ਪੇ ਪੇਮੈਂਟ ਵੀ ਲੈ ਲੈਂਦੀਆਂ, ਕੁਛ ਨਹੀਂ ਕਰਦੀਆਂ। ਇਹ ਬਹੁਤ ਵੱਡੇ ਫਰੋਡ ਕਰ ਚੁੱਕੀਆਂ ਇਹ ਜਨਾਨੀਆਂ।
ਇਹ ਸਾਡੇ ਨਾਲ ਸਾਰਾ ਧੋਖਾ ਹੋਇਆ।
ਅ, ਮੇਰੇ ਕੋਲੇ ਇੱਕ ਵੀਡੀਓ ਆਈ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਉਹਦੇ ਵਿੱਚ ਤਿੰਨ ਨੌਜਵਾਨ ਜਿਹੜੇ ਭੁਲੱਥ ਹਲਕੇ ਨਾਲ ਸੰਬੰਧ ਰੱਖਦੇ ਨੇ, ਵਿਧਾਨ ਸਭਾ ਹਲਕਾ ਭੁਲੱਥ, ਉਹ ਅਰਮੀਨੀਆ ਕੰਟਰੀ ਦੇ ਵਿੱਚ ਫਸੇ ਹੋਏ ਨੇ। ਜਿਹੜਾ ਏਜੰਟ ਸੀ ਉਹ ਧੋਖਾ ਕਰ ਗਿਆ ਉਹਨਾਂ ਨਾਲ, ਇੱਥੋਂ ਸੁਪਨੇ ਦਿਖਾ ਕੇ ਲੈ ਗਿਆ। ਉੱਥੇ ਉਹਨਾਂ ਦਾ ਵੀਜ਼ਾ ਐਕਸਪਾਇਰ ਹੋ ਗਿਆ ਤੇ ਸ਼ਾਇਦ ਉਹਨਾਂ ਦੇ ਪਾਸਪੋਰਟ ਲੈ ਕੇ ਵੀ ਉਹ ਭੱਜ ਗਿਆ। ਸੋ ਉਹਨਾਂ ਨੇ ਇੱਕ ਵੀਡੀਓ ਪਾਈ ਹੈ ਮੇਰਾ ਨਾਮ ਲੈ ਕੇ ਕਿ ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਵਾਪਸ ਆਪੋ ਆਪਣੇ ਘਰੇ ਪੰਜਾਬ ਬੁਲਾਇਆ ਜਾਵੇ। ਜਦੋਂ ਹੀ ਮੇਰੇ ਕੋਲੇ ਉਹਨਾਂ ਦੀ ਪਾਸਪੋਰਟ ਦੀ ਡਿਟੇਲ ਤੇ ਉਹਨਾਂ ਦਾ ਐਡਰੈਸ ਵਗੈਰਾ ਮਿਲ ਗਿਆ, ਆ ਗਿਆ, ਤਾਂ ਮੈਂ ਵਿਦੇਸ਼ ਮੰਤਰਾਲੇ ਨੂੰ ਉਹਨਾਂ ਦਾ ਜਿਹੜਾ ਕੇਸ ਹੈ ਉਹ ਭੇਜੂੰਗਾ। ਮੈਨੂੰ ਉਮੀਦ ਹੈ ਕਿ ਜਲਦੀ ਉਹ ਤਿੰਨੇ ਮੁੰਡੇ ਜਿਹੜੇ ਨੇ ਉਹ ਘਰ ਵਾਪਸ ਆ ਜਾਣਗੇ। ਹਰ ਰੋਜ਼ ਮੇਰੇ ਕੋਲੇ ਇਸ ਤਰ੍ਹਾਂ ਦੇ ਵੀਡੀਓਜ਼ ਔਰ ਪਰਿਵਾਰ ਜਿਹੜੇ ਨੇ ਮੇਰੇ ਕੋਲੇ ਮਿਲਣ ਆਉਂਦੇ ਨੇ, ਕਈ ਦਫ਼ਤਰ ਦੇ ਵਿੱਚ ਵੀ ਹਰ ਰੋਜ਼ ਪਾਸਪੋਰਟ ਦੀਆਂ ਕਾਪੀਆਂ ਲੈ ਕੇ ਆਉਂਦੇ ਨੇ ਕਿ ਸਾਡੇ ਜਿਹੜੇ ਨੌਜਵਾਨ ਬੱਚੇ ਨੇ, ਸਾਡੇ ਮੁੰਡੇ ਨੇ, ਉਹ ਸਾਊਦੀ ਅਰਬ 'ਚ, ਮਸਕਟ 'ਚ, ਦੁਬਈ 'ਚ, ਹੋਰ ਖਾੜੀ ਮੁਲਕਾਂ 'ਚ ਜਾਂ ਅਰਮੀਨੀਆ ਜਾਂ ਸਾਈਪਰਸ ਵਿੱਚ ਫਸੇ ਹੋਏ ਨੇ। ਸੋ ਮੈਂ ਬੇਨਤੀ ਕਰਦਾ ਕਿ ਪਹਿਲੀ ਗੱਲ ਤਾਂ ਕਿ ਏਜੰਟਾਂ ਨੂੰ ਜਿਹੜਾ ਉਹ ਘੋਖ ਪਰਖ ਕੇ ਫੇਰ ਜਾਓ, ਪੂਰੀ ਜਾਂਚ ਪੜਤਾਲ ਕਰਕੇ ਇਹਨਾਂ ਮੁਲਕਾਂ 'ਚ ਜਾਓ, ਨਹੀਂ ਤਾਂ ਜਾਨ ਨੂੰ ਵੀ ਖਤਰਾ ਪੈਦਾ ਹੋ ਜਾਂਦਾ। ਤੇ ਮੈਂ ਸਰਕਾਰ ਤੇ ਹੈਰਾਨ ਆ ਕਿ ਇੰਨਾ ਕੁਝ ਛੱਪਣ ਦੇ ਬਾਵਜੂਦ ਵੀ, ਇੰਨੀਆਂ ਅਪੀਲਾਂ ਕਰਨ ਦੇ ਬਾਵਜੂਦ ਵੀ ਪੰਜਾਬ ਸਰਕਾਰ ਜਿਹੜੇ ਜਾਲੀ ਟਰੈਵਲ ਏਜੰਟ ਨੇ ਉਹਨਾਂ ਤੇ ਨਕੇਲ ਕਿਉਂ ਨਹੀਂ ਕੱਸਦੀ? ਇਹ ਜਿਹੜੇ ਟਰੈਵਲ ਏਜੰਟ ਨੇ ਇੱਥੋਂ ਸੁਪਨੇ ਦਿਖਾ ਕੇ ਲੈ ਜਾਂਦੇ ਨੇ, ਉੱਥੇ ਜਾ ਕੇ ਕੁਝ ਹੋਰ ਨਿਕਲਦਾ। ਤੇ ਜਦੋਂ ਅਸਲੀਅਤ ਦਾ ਸਾਹਮਣਾ ਕਰਦੇ ਨੇ ਮੁੰਡੇ ਤਾਂ ਉਹ ਆਪਣੇ ਆਪ ਨੂੰ ਇੱਕ ਬਹੁਤ ਵੱਡੇ ਜਾਲ ਦੇ ਵਿੱਚ ਫਸਿਆ ਮਹਿਸੂਸ ਕਰਦੇ ਨੇ। ਸੋ ਇੱਕ ਬਹੁਤ ਵੱਡਾ ਮਾਨਵ ਤਸਕਰੀ ਦਾ ਇਹ ਧੰਦਾ ਚੱਲ ਰਿਹਾ। ਪੰਜਾਬ ਸਰਕਾਰ ਨੂੰ ਚਾਹੀਦਾ ਜਾਲੀ ਟਰੈਵਲ ਏਜੰਟਾਂ ਤੇ ਤੁਰੰਤ ਪਾਬੰਦੀ ਲਾ ਕੇ ਜਿਹੜੇ ਰਜਿਸਟਰਡ ਟਰੈਵਲ ਏਜੰਟ ਨੇ ਸਿਰਫ ਉਹਨਾਂ ਨੂੰ ਹੀ ਆਥੋਰਾਈਜ਼ਡ ਕਰੋ। ਜਿਹੜੇ ਆਥੋਰਾਈਜ਼ਡ ਟਰੈਵਲ ਏਜੰਟ ਨੇ ਸਿਰਫ ਉਹਨਾਂ ਨੂੰ ਹੀ ਇਹ ਹੱਕ ਹੋਵੇ ਕਿ ਉਹ ਕਿਸੇ ਬੰਦੇ ਨੂੰ ਵਿਦੇਸ਼ ਦੇ ਵਿੱਚ ਭੇਜ ਸਕਦੇ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।